ਜਿੱਥੇ ਉਹਨਾਂ ਦੋਨਾਂ ਭਰਾਵਾਂ ਨੇ ਜਾਂਦੇ ਜਾਂਦੇ ਲਾਸਟ ਸਾਹ ਲੈ ਵੀ ਤੜਫਦੇ ਤੜਫਦੇ ਇੱਥੋਂ ਤੱਕ ਬਾਹਰ ਆ ਗਏ ਸੀਗੇ, ਇਹ ਇੱਥੋਂ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸਾਰੇ ਲੋਕਾਂ ਨੂੰ ਪਤਾ ਹੀ ਹੈ, ਸਾਰੇ ਵੀਰੋ, ਵੀ ਜਿਵੇਂ ਨਿਆਲ ਪਿੰਡ ਦੇ ਵਿੱਚ ਬੜੀ ਆਪਾਂ ਮਾੜੀ ਘਟਨਾ ਹੋਈ ਏ, ਜਿਵੇਂ ਸਾਡਾ ਇੱਕ ਡਰਾਈਵਰ ਵੀਰ, ਇੱਕ ਛੋਟੇ ਜਿਹੇ ਮਤਲਬ ਹਨਾ, ਦੇ ਚੋਰੀ ਦਾ ਇਲਜ਼ਾਮ ਲੱਗਿਆ, 65,000 ਦੀ ਚੋਰੀ ਦਾ ਇਲਜ਼ਾਮ ਲੱਗਿਆ ਤੇ ਉਹਨਾਂ ਦੋਨਾਂ ਦੋਸਤਾਂ ਨੇ ਆਪਣੀ ਜਿਹੜੀ ਜਾਨ ਏ ਉਹ ਕੁਰਬਾਨ ਕਰਤੀ, ਸਿਰਫ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਵਾਸਤੇ। ਆਪਣੇ ਦੇਸ਼ ਦੇ ਵਿੱਚ ਸੱਚ ਸਾਹਮਣੇ ਲਿਆਉਣ ਵਾਸਤੇ ਬੰਦੇ ਨੂੰ ਮਰਨਾ ਪੈਂਦਾ ਹੈ ਔਰ ਮਰਨ ਤੋਂ ਬਾਅਦ ਜਿਹੜਾ ਸੱਚ ਉਹ ਸਾਹਮਣੇ ਆਉਂਦਾ ਹੈ। ਉਹ ਉਹਨਾਂ ਨੇ ਮਤਲਬ ਅਣਖੀ ਬੰਦੇ ਸੀਗੇ। ਔਰ ਜਿਹੜੇ ਆਪਾਂ ਤੁਹਾਨੂੰ ਅੱਜ ਉਹਨਾਂ ਦੇ ਘਰ ਆਏ ਆ ਜੀ, ਉਹਨਾਂ ਦਾ ਬੇਟਾ ਨਾਲ, ਤੇ ਇਹ ਅਸੀਂ ਤਾਂ ਆਏ ਆ, ਅਸੀਂ ਇਹ ਦਿਖਾਣਾ ਚਾਹੁੰਦੇ ਸੀਗੇ ਵੀ ਚਲੋ ਆਪਾਂ ਕਹਿ ਦਿੰਦੇ ਆ ਵੀ ਡਰਾਈਵਰ ਵੀਰ ਇਦਾਂ ਹੁੰਦੇ ਆ, ਡਰਾਈਵਰ ਵੀਰ ਉਦਾਂ ਹੁੰਦੇ ਆ, ਹਨਾ। ਔਰ ਇਹ ਤੁਸੀਂ ਅੱਜ ਇਹ ਵੇਖ ਲਓ ਵੀ ਉਹ ਐਡਾ ਅਣਖੀ ਡਰਾਈਵਰ ਸੀ, ਜਿਹੜੇ ਉਹਨੇ ਮੰਨ ਕੇ ਚੱਲੋ ਵੀ ਜੇ ਆਪਾਂ ਕਹਿ ਸਕਦੇ ਆ, ਜੇ ਇਦਾਂ ਦਾ ਬੰਦਾ ਹੁੰਦਾ, ਠੀਕ ਏ, ਤੇ ਚੋਰੀਆਂ ਚਕਾਰੀਆਂ ਕਰਨ ਵਾਲਾ ਹੁੰਦਾ, ਅੱਜ ਉਹਦਾ ਜਿਹੜਾ ਘਰ ਸੀ ਉਹ ਇਦਾਂ ਦਾ ਨਾ ਹੋਣਾ ਸੀ। ਠੀਕ ਏ। ਆ ਉਹਨੇ ਜਿਹੜਾ ਮੰਨ ਕੇ ਚੱਲੋ ਜੇ ਉਹ ਚੋਰੀਆਂ ਕਰਦਾ ਹੁੰਦਾ ਮੇਰਾ ਵੀਰ, ਤੇ ਅੱਜ ਉਹਦਾ ਘਰ ਆ ਮੰਨ ਕੇ ਚੱਲੋ ਜਿੱਥੇ ਮੰਨ ਲਓ ਵੀ ਜਾਲੀ ਵੀ ਟੁੱਟੀ ਹੋਈ ਹੈ ਉਸ ਘਰ ਦੀ, ਠੀਕ ਹੈ ਜੀ। ਔਰ ਘਰ ਦੇ ਹਾਲਾਤ ਆਪਾਂ ਵੇਖ ਸਕਦੇ ਹਾਂ, ਉਹ ਇਦਾਂ ਦੇ ਨਹੀਂ ਸੀ ਹੋਣਾ। ਹੁਣ ਨੂੰ ਇੱਥੇ ਆਲੀਸ਼ਾਨ ਉਹਨੇ ਕੋਠੀ ਪਾਈ ਹੋਣੀ ਸੀਗੀ ਵੀ ਇਹ ਛੱਤ ਤੇ ਜਿਹੜਾ ਉਹ ਵੀ ਉੱਪਰ ਡਾਟ ਲੱਗੀ ਹੋਈ ਏ, ਠੀਕ ਏ। ਅਦਰ ਉਹ ਜੇ ਚੋਰੀਆਂ ਕਰਦਾ ਹੁੰਦਾ ਤਾਂ ਇੱਥੇ ਮੰਨ ਕੇ ਚੱਲੋ ਵੱਡੇ ਵੱਡੇ ਲੈਂਟਰ ਪਏ ਹੋਣੇ ਸੀਗੇ, ਲੰਮੇ ਲੰਮੇ ਚੌੜੇ ਚੌੜੇ, ਠੀਕ ਹੈ ਜੀ, ਬਾਹਰ ਪੱਥਰ ਲੱਗਾ ਹੋਣਾ ਸੀਗਾ। ਇੱਥੇ ਤੇ ਮੇਰੇ ਭਰਾ ਦੇ ਘਰ ਵੇਖ ਕੇ ਅੱਖਾਂ 'ਚੋਂ ਪਾਣੀ ਆਉਂਦਾ ਪਿਆ। ਇੱਥੇ ਮੰਨ ਕੇ ਚੱਲੋ ਉਹਦੀਆਂ ਕੰਧਾਂ ਵੀ ਪਾਟੀਆਂ ਹੋਈਆਂ ਨੇ ਵਿਚਾਰੇ ਦੀਆਂ ਆਲੇ ਦੁਆਲੇ। ਨਵਾਂ ਤੋਂ ਹੀ ਤਨਖਾਹ ਦੇ ਸਿਰ ਤੇ ਕੰਮ ਕਰਦਾ ਰਿਹਾ। ਆਹ ਹਾਲਾਤ ਹੁੰਦੇ ਆ ਜਿਹੜੇ ਆਪਾਂ ਸੱਚੇ ਬੰਦੇ ਦੇ ਘਰ ਦੇ ਹਾਲਾਤ ਇਹੋ ਜਿਹੇ ਹੋਣਗੇ। ਸਿਆਣੇ ਕਹਿੰਦੇ ਆ ਵੀ ਜਿਹੜਾ ਆਪਾਂ ਹੱਕ ਸੱਚ ਨਾਲ ਤੇ ਆਪਣਾ ਸਿਰਫ ਜਿਹੜਾ ਵੀ ਲੂਣ ਮਿਰਚ ਹੀ ਚੱਲਦਾ ਹੈ। ਔਰ ਉਹਦਾ ਲੂਣ ਮਿਰਚ ਹੀ ਚੱਲਦਾ ਸੀ, ਵਾਕਈ ਲੂਣ ਮਿਰਚ ਚੱਲਦਾ ਸੀਗਾ। ਉਹ ਆਪਣੇ ਘਰ ਨੂੰ ਇੱਕ ਇੱਟ ਵੀ ਨਹੀਂ ਲਾ ਸਕਿਆ। ਜੇ ਉਹ ਚੋਰੀਆਂ ਠੱਗੀਆਂ ਕਰਦਾ ਹੁੰਦਾ ਤਾਂ ਇੱਥੇ ਉਹਨੇ ਵੱਡੇ ਵੱਡੇ ਮਹਿਲ ਪਾ ਦੇਣੇ ਸੀਗੇ ਉਹਨੇ ਦਿਨਾਂ 'ਚ ਹੀ। ਤੇ ਬਾਕੀ ਆ ਜਾਓ, ਤੁਹਾਨੂੰ ਅਸੀਂ ਉਸ ਕਮਰੇ ਦੇ ਵੀ ਜਿੱਥੇ ਉਹਨਾਂ ਦੋਨਾਂ ਭਰਾਵਾਂ ਨੇ ਜਾਂਦੇ ਜਾਂਦੇ ਲਾਸਟ ਸਾਹ ਲਿਆ, ਜਾਂ ਆਪਾਂ ਕਹਿ ਸਕਦੇ ਹਾਂ ਜਿੱਥੇ ਉਹਨਾਂ ਨੇ ਸਲਫਾਸ ਖਾਧੀ, ਆ ਉਸ ਕਮਰੇ ਦੇ ਹਾਲਾਤ ਨੇ, ਇਹ ਤੁਸੀਂ ਵੇਖ ਸਕਦੇ ਹੋ। ਇਸ ਜਗ੍ਹਾ ਤੇ ਜਿੱਥੇ ਮੈਂ ਖੜਾ, ਇਸ ਜਗ੍ਹਾ ਤੇ ਖੜ ਕੇ ਉਹ ਵੀਰ ਬੋਲਿਆ ਸੀਗਾ। ਇੱਥੇ ਉਹਨਾਂ ਦੇ ਦੂਸਰਾ ਭਰਾ ਸੀਗਾ ਨਾਲ, ਔਰ ਇੱਥੇ ਤੜਫਦੇ ਤੜਫਦੇ, ਜਿੱਦਾਂ ਹੁਣ ਭੈਣ ਜੀ ਕਹਿ ਰਹੇ ਆ ਵੀ ਤੜਫਦੇ ਤੜਫਦੇ ਇੱਥੋਂ ਤੱਕ ਬਾਹਰ ਆ ਗਏ ਸੀਗੇ, ਇਹ ਇੱਥੋਂ ਤੱਕ।
ਤੇ ਇੱਕ ਵੀਰ ਸਾਡਾ ਇੱਥੇ ਮੁੱਕ ਹੀ ਗਿਆ ਸੀ ਇੱਕ ਹਿਸਾਬ ਦਾ। ਇੱਕ ਉੱਥੇ ਤੱਕ ਜਾ ਕੇ ਉਹਨਾਂ ਦਾ ਜਦੋਂ ਅੰਦਰ ਪਾਟਿਆ, ਉੱਥੇ ਜਾ ਕੇ ਉਹਨੇ ਗੋਡੇ ਮੂੰਹ ਕੂਹਣੀਆਂ ਮੂਧੀਆਂ ਮਾਰ ਕੇ ਉਲਟੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਉਹਨਾਂ ਨੇ ਉੱਥੇ ਜਾ ਕੇ।
ਓਏ ਹੋਏ। ਇਹ ਸੋਚ ਲਓ ਜਿਹੜੇ ਓਏ ਹੋਏ ਹੋਏ।
ਇੱਥੋਂ ਲੈ ਕੇ ਉੱਥੇ ਤੱਕ ਤੜਫਦੇ ਗਏ।
ਇਹ ਉਹਨਾਂ ਦਾ ਬੇਟਾ ਹੈ ਜੀ, ਵੇਖੋ ਇਹਦੇ ਹਾਲਾਤ ਨੇ। ਹੁਣ ਮੰਨ ਕੇ ਚੱਲੋ ਜੀ, ਆਪਾਂ ਕਹਿ ਨਹੀਂ ਸਕਦੇ, ਇਹ ਜਿਹਦੇ ਘਰ ਨੂੰ ਲੱਗਦੀ ਹੈ ਉਹੀ ਜਾਣਦਾ ਹੈ, ਦੂਜੇ ਬੰਦੇ ਤੇ ਸਿਰਫ ਗੱਲਾਂ ਹੀ ਹੁੰਦੀਆਂ ਦੂਜੇ ਬੰਦਿਆਂ ਵਾਸਤੇ। ਦੁੱਖ ਜਿਹੜਾ ਉਹ ਆਪਾਂ ਸਾਰਿਆਂ ਨੂੰ ਹੀ ਹੈ, ਪਰ ਜਿਹੜਾ ਇਸ ਪਰਿਵਾਰ ਨੂੰ ਘਾਟਾ ਹੈ, ਉਹ ਇਹਨਾਂ ਦਾ ਘਾਟਾ ਪੂਰਾ ਨਹੀਂ ਹੋ ਸਕਦਾ। ਠੀਕ ਹੈ ਜੀ, ਇਹਨਾਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ, ਉਹ ਜ਼ਿੰਦਗੀ 'ਚ ਕਦੇ ਵੀ ਪੂਰਾ ਨਹੀਂ ਹੋ ਸਕਦਾ।